ਸਰਕਾਰੀ ਕਾਲਜ ਲਾਲਗੜ੍ਹ ਵਿਖੇ ਸਾਹਿਤਕ ਕਾਰਜਸ਼ਾਲਾ ਦਾ ਕੀਤਾ ਗਿਆ ਆਯੋਜਨ। ਪੈੜਾਂ ਪੰਜਾਬੀ ਸਾਹਿਤਕ ਰਸਾਲਾ ਰਾਜਸਥਾਨ ਅਤੇ ਅਰਮਾਨ ਰਿਸਰਚ ਜਰਨਲ ਦੇ ਸਾਂਝੇ ਉਪਰਾਲੇ ਨਾਲ ਸਰਕਾਰੀ ਕਾਲਜ ਲਾਲਗੜ੍ਹ ਵਿਖੇ ਸਾਹਿਤ ਕਿਵੇਂ ਸਿਰਜਿਆ ਜਾਵੇ ਅਤੇ ਸਾਹਿਤ ਵਿੱਚ ਪੈੜਾਂ ਮੈਗਜ਼ੀਨ ਅਤੇ ਅਰਮਾਨ ਜਰਨਲ ਦੀ ਭੂਮਿਕਾ ਵਿਸ਼ੇ ਤੇ ਇੱਕ ਸਾਹਿਤਕ ਵਰਕਸ਼ਾਪ ਦਾ ਆਯੋਜਨ ਕੀਤਾ ਗਿਆ। ਇਸ ਕਾਰਜਸ਼ਾਲਾ ਦੇ ਉਦਘਾਟਨ ਮੌਕੇ ਅਧਿਆਪਕ ਸਰਦੂਲ ਸਿੰਘ ਨੇ ਕਿਹਾ ਕਿ ਸਾਹਿਤ ਸਮਾਜ ਦੀਆਂ ਸਥਿਤੀਆਂ ਨੂੰ ਵਿਗਿਆਨਕ ਢੰਗ ਨਾਲ ਬਿਆਨ ਕਰਦਾ ਹੈ ਅਤੇ ਸਮਾਜਿਕ ਸੰਕਟਾਂ ਨੂੰ ਹੱਲ ਕਰਨ ਦਾ ਰਸਤਾ ਦਿਖਾਉਂਦਾ ਹੈ। ਸਾਹਿਤ ਵੱਖ-ਵੱਖ ਵਿਧਾਵਾਂ ਰਾਹੀਂ ਸਮਾਜਿਕ ਗਤੀ ਨੂੰ ਤੇਜ਼ ਕਰਨ ਦਾ ਕੰਮ ਕਰਦਾ ਹੈ। ਵਿਦਿਆਰਥੀਆਂ ਨੂੰ ਮਨੁੱਖੀ ਸਮਾਜ ਵਿੱਚ ਲਿਖੇ ਗਏ ਸਾਹਿਤ ਦਾ ਵੱਧ ਤੋਂ ਵੱਧ ਅਧਿਐਨ ਕਰਨਾ ਚਾਹੀਦਾ ਹੈ ਅਤੇ ਭਾਵਨਾਵਾਂ ਨੂੰ ਪ੍ਰਗਟ ਕਰਨ ਲਈ ਇੱਕ ਵਿਧਾ ਦੀ ਚੋਣ ਕਰਨੀ ਚਾਹੀਦੀ ਹੈ ਤੇ ਇਸ ਦਾ ਨਿਯਮਿਤ ਅਭਿਆਸ ਕਰਨਾ ਚਾਹੀਦਾ ਹੈ। ਅਰਮਾਨ ਰਿਸਰਚ ਜਰਨਲ ਦੇ ਸੰਪਾਦਕ ਅਤੇ ਗੰਗਾ ਸਿੰਘ ਯੂਨੀਵਰਸਿਟੀ ਬੀਕਾਨੇਰ ਦੇ ਕਨਵੀਨਰ ਡਾਕਟਰ ਸੰਦੀਪ ਮੁੰਡੇ ਨੇ ਵਿਦਿਆਰਥੀਆਂ ਨੂੰ ਸਾਹਿਤਕ ਸਿਰਜਣਾ ਲਈ ਭਾਵਨਾਵਾਂ ਦੇ ਆਧਾਰ ਤੇ ਸਮਝਣ, ਇਸ ਨੂੰ ਲਿਖਣ ਦਾ ਅਭਿਆਸ ਕਰਨ ਦੀ ਸਲਾਹ ਦਿੱਤੀ ਅਤੇ ਖੋਜ ਪੱਤਰਾਂ ਦੀ ਮਹੱਤਤਾ ਦੀ ਚਰਚਾ ਕੀਤੀ। ਜਗਸੀਰ ਸਿੰਘ ਤਖਤ ਹਜ਼ਾਰਾ ਪੰਜਾਬੀ ਕਵੀ ਨੇ ਆਪਣੀਆਂ ਕਵਿਤਾਵਾਂ ਰਾਹੀਂ ਕਵਿਤਾ ਦੇ ਆਧਾਰ ਬਾਰੇ ਦੱਸਿਆ। ਪੰਜਾਬੀ ਸਾਹਿਤਕ ਰਸਾਲੇ ਪੈੜਾਂ ਦੇ ਸੰਪਾਦਕ ਰਜਿੰਦਰ ਸਿੰਘ ਸਹੂ ਨੇ ਸਮਾਜ ਦੇ ਵਿਕਾਸ ਵਿੱਚ ਸਾਹਿਤਕ ਸਿਰਜਣਾਵਾਂ ਦਾ ਯੋਗਦਾਨ ਅਤੇ ਡਿਜੀਟਲ ਯੁੱਗ ਵਿੱਚ ਅਜਿਹੇ ਮੈਗਜ਼ੀਨਾਂ ਨੂੰ ਪੜ੍ਹ ਕੇ ਸਾਹਿਤਕ ਰਚਨਾਵਾਂ ਤੋਂ ਸਿੱਖਣ ਦੇ ਮੌਕਿਆਂ ਬਾਰੇ ਦੱਸਿਆ। ਇਸੇ ਲੜੀ ਵਿੱਚ ਇਕਬਾਲ ਸਿੰਘ ਵੜਿੰਗ ਨੇ ਕਵਿਤਾ ਜੀਵਨ ਜਾਚ ਅਤੇ ਪੰਜਾਬ ਰਾਹੀਂ ਕੁੜੀਆਂ ਦੀ ਮਹਾਨਤਾ ਤੇ ਤੁਕਾਂਤਬਾਜ਼ ਕਵਿਤਾ ਕਿਵੇਂ ਲਿਖਣੀ ਹੈ ਦੀਆਂ ਭਾਵਨਾਵਾਂ ਨੂੰ ਉਜਾਗਰ ਕੀਤਾ। ਡਾਕਟਰ ਪਰਮਜੀਤ ਸਿੰਘ ਮਾਂਗਟ ਨੇ ਪਿੱਛੇ ਮੁੜ ਕੇ ਦੇਖਣ ਦੀ ਸਲਾਹ ਦਿੱਤੀ, ਭਾਵ ਇਤਿਹਾਸ ਵਿੱਚ ਝਾਤੀ ਮਾਰਨ ਤੇ ਭਵਿੱਖ ਨੂੰ ਆਕਾਰ ਦੇਣ ਲਈ ਸਾਹਿਤ ਨਾਲ ਪਿਆਰ ਕਰਨ ਦੀ ਅਤੇ ਵਿਦਿਆਰਥੀਆਂ ਨੂੰ ਆਪਣਾ ਟੀਚਾ ਨਿਰਧਾਰਤ ਕਰਨ ਅਤੇ ਉਸ ਤੱਕ ਪਹੁੰਚਣ ਲਈ ਗਿਆਨ ਦੇ ਮਾਰਗ ਨੂੰ ਅਪਣਾਉਣ ਦੀਆਂ ਉਦਾਹਰਨਾਂ ਦੇ ਨਾਲ ਇੱਕ ਪੇਸ਼ਕਾਰੀ ਪੇਸ਼ ਕੀਤੀ। ਪੰਜਾਬੀ ਅਧਿਆਪਕਾ ਸ਼੍ਰੀਮਤੀ ਸਿਮਰਜੀਤ ਕੌਰ ਨੇ ਆਲੇ ਦੁਆਲੇ ਦੀਆਂ ਘਟਨਾਵਾਂ ਤੋਂ ਭਾਵਨਾਵਾਂ ਨੂੰ ਪ੍ਰਗਟ ਕਰਨਾ ਤੇ ਇਸ ਨੂੰ ਕਹਾਣੀ ਦਾ ਰੂਪ ਦੇਣਾ ਸਿਖਾਇਆ ਅਤੇ ਇੱਕ ਸਵੈ ਰਚਿਤ ਕਹਾਣੀ ਪੇਸ਼ ਕਰਕੇ ਵਿਦਿਆਰਥੀਆਂ ਨੂੰ ਛੋਟੀ ਕਹਾਣੀ ਨਾਲ ਸ਼ੁਰੂਆਤ ਕਰਨਾ ਸਿਖਾਇਆ। ਰਾਜਸਥਾਨ ਟੀਚਰਜ਼ ਐਸੋਸੀਏਸ਼ਨ ਦੇ ਜ਼ਿਲ੍ਹਾ ਪ੍ਰਧਾਨ ਗੁਰਦਾਸ ਵਰਮਾ ਨੇ ਸਕੂਲ ਸਟਾਫ ਦੇ ਨਾਲ ਮਿਲ ਕੇ ਇਸ ਵਰਕਸ਼ਾਪ ਵਰਗੇ ਸ਼ਲਾਘਾਯੋਗ ਕੰਮ ਦੀ ਉਪਯੋਗਤਾ ਦੀ ਸ਼ਲਾਘਾ ਕੀਤੀ ਅਤੇ ਪ੍ਰਬੰਧਕ ਡਾਕਟਰ ਕੁਲਦੀਪ ਸਿੰਘ ਦਾ ਧੰਨਵਾਦ ਕੀਤਾ। ਸਟਾਫ ਅਤੇ ਵਿਦਿਆਰਥੀਆਂ ਨੇ ਇਹਨਾਂ ਵਿਸ਼ਿਆਂ ਤੇ ਚਰਚਾ ਵਿੱਚ ਹਿੱਸਾ ਲੈ ਕੇ ਵਰਕਸ਼ਾਪ ਨੂੰ ਸਾਰਥਕ ਬਣਾਇਆ।
और सबसे पहले मैं आपसे एक प्रश्न पूछना चाहूंगा, प्रश्नों से शुरू करते हैं। आप में से पंजाबी मदर टंग कौन कौन घर पे बोलते हैं?
ਸਿੱਖ ਲੜਾਈ ਲੜ ਚੁੱਕਿਆ ਹਾਂ। ਨਹੀਂ ਪੁੱਤਰਾ, ਤੂੰ ਆਪਣੇ ਨਾਲ ਇੱਕ ਬਗਾਵਤ ਖੜੀ ਕਰੀ ਬੈਠਾ ਹੈ। ਤੂੰ ਆਜ਼ਾਦ ਕਰ ਦੇ ਇਸ ਬਗਾਵਤ ਨੂੰ। ਸਾਰਾ ਮੁਲਕ ਬਗਾਵਤ ਦੇ ਉੱਤੇ ਉਤਰਿਆ ਹੈ। ਵਾਹ ਪੁੱਤਰਾ,
ਤੁਸੀਂ ਤਾਂ ਸਾਰਾ ਧਰਮ ਹੀ ਭ੍ਰਸ਼ਟ ਕਰ ਛੱਡਿਆ। ਮੈਨੂੰ ਨਹੀਂ ਸੀ ਪਤਾ ਤੁਸੀਂ ਸ਼ਹਿਰ ਆ ਕੇ ਆਹ ਚੰਦ ਚਾੜੋਗੇ। ਕੀ ਹੋਇਆ? ਮੈਂ ਜਾਣਨ ਲਈ ਮਨਪ੍ਰੀਤ ਨੂੰ ਪੁੱਛਿਆ। ਹੋਣਾ ਕੀ ਹੈ ਯਾਰ, ਤੁਹਾਡੀ ਦੀਦੀ ਨੇ ਸਿਆਪਾ ਪਾਇਆ ਹੋਇਆ। ਉਹ ਜਦੋਂ ਸਵੇਰੇ ਗੁਰੂ ਘਰ ਤੋਂ ਆਏ ਸੀ ਤਾਂ ਆਪਣੀ ਕਰਮੋ ਚਾਹ ਪੀ ਰਹੀ ਸੀ। ਮੈਂ ਉਸ ਨੂੰ ਚਾਹ ਨਾਲ ਬਿਸਕਿਟ ਖਾਣ ਨੂੰ ਦੇ ਦਿੱਤੇ।
ਚਾਹੀਦਾ ਹੈ। ਉਹ ਬੰਦਾ ਨਿਰਾਸ਼ ਹੋ ਜਾਂਦਾ ਵੀ ਕਰੀਏ ਕੀ। ਘੱਟ ਤੋਂ ਘੱਟ ਉਹ ਸਮਾਜ ਬਦਲਣ ਦੀ ਸੋਚ ਤੇ ਚੰਗੀਆਂ ਗੱਲਾਂ, ਆਪਦੇ ਆਪਦੇ ਆਪ ਨੂੰ ਬਦਲਾਵ ਕਰੇ। ਜਦੋਂ ਤੁਸੀਂ ਸੋਚੋਗੇ, ਤੁਹਾਡੇ ਮਨ 'ਚ ਕਸਰ ਉੱਠੂਗੀ, ਫਿਰ ਤੁਸੀਂ ਉਸ ਨੂੰ ਕਿਵੇਂ ਅਭਿਵਿਅਕਤ ਕਰਨਾ ਚਾਹੋਗੇ, ਕਿਵੇਂ ਅਭਿਵਿਅਕਤ ਕਰਨਾ ਚਾਹੋਗੇ? ਵੀ ਸਭ ਤੋਂ ਬੈਟਰ ਵੇ ਇਹ ਹੈ ਕਿ ਤੁਸੀਂ ਆਪਦੇ ਜਿਹੜਾ ਸੋਚ ਰਹੇ ਹੋ, ਕਿ ਤੁਸੀਂ ਸਹੀ ਸੋਚ ਰਹੇ ਹੋ, ਤੁਸੀਂ ਸਹੀ ਕੀ ਤੁਸੀਂ ਸਹੀ ਸੋਚ ਰਹੇ ਹੋ, ਐਸਾ ਇੱਕ ਪੈਰਾਮੀਟਰ ਹੈ ਕਿ ਤੁਸੀਂ ਉਸ ਨੂੰ ਕਾਪੀ ਪੈਨ ਤੇ ਅ, ਕਾਪੀ ਤੇ ਉਤਾਰਨਾ ਸਟਾਰਟ ਕਰ ਦਿਓ। ਜਦੋਂ ਤੁਸੀਂ ਕਿਸੇ ਪ੍ਰਤੀ ਆਕਰੋਸ਼ ਹੈ, ਦੋ ਲਾਈਨ।